ਮਗਰਮੱਛਾਂ ਨੂੰ ਫੜੋ। ਹੁਣ ਜਦੋਂ ਅਸੀਂ ਬੜੇ ਮਗਰਮੱਛਾਂ ਦੇ ਗਲ ਨੂੰ ਹੱਥ ਪਾ ਲਿਆ, ਜਦੋਂ ਹੁਣ ਅਸੀਂ ਉਹਨਾਂ ਦੇ ਮਨੀ ਟ੍ਰੇਲ ਕੱਢਣੇ ਸ਼ੁਰੂ ਕਰਤੇ, ਜਦੋਂ ਅਸੀਂ ਹੁਣ ਉਹਨਾਂ ਦੀ ਜਾਇਦਾਦਾਂ ਦੀ ਪੁਣਛਾਣ ਕਰਨੀ ਸ਼ੁਰੂ ਕਰਤੀ, ਹੁਣ ਸਾਰੇ ਉਹ ਇਹ ਯੂ ਟਰਨ ਮਾਰ ਗਏ। ਹੁਣ ਪ੍ਰਤਾਪ ਸਿੰਘ ਬਾਜਵਾ ਜੀ ਨੂੰ ਵੀ ਤਰਸ ਆਉਣ ਲੱਗ ਗਿਆ ਬਿਕਰਮਜੀਤ ਸਿੰਘ ਮਜੀਠੀਆ ਤੇ, ਹੁਣ ਚਰਨਜੀਤ ਸਿੰਘ ਚੰਨੀ ਨੂੰ ਵੀ ਤਰਸ ਆਉਣ ਲੱਗ ਗਿਆ ਬਿਕਰਮਜੀਤ ਸਿੰਘ ਮਜੀਠੀਆ ਤੇ, ਹੁਣ ਰਵਨੀਤ ਸਿੰਘ ਬਿੱਟੂ ਨੂੰ ਵੀ ਇਹ ਸਾਰੀ ਕਾਰਵਾਈਆਂ ਗਲਤ ਲੱਗਣ ਲੱਗ ਗਈਆਂ। ਬਈ ਆਪਣਾ ਸਟੈਂਡ ਕਲੀਅਰ ਕਰੋ ਪੰਜਾਬ ਦੇ ਅੱਗੇ। ਤੁਸੀਂ ਪੰਜਾਬ ਦੇ ਕਿ ਕਿਸ ਕਿਸ ਮਿੱਟੀ ਦੇ ਬਣੇ ਹੋਏ ਤੁਸੀਂ ਲੀਡਰ ਹੋ ਪੰਜਾਬ ਦੇ, ਜਿਹੜੇ ਤੁਸੀਂ ਇਹੀ ਨਹੀਂ ਸਟੈਂਡ ਕਲੀਅਰ ਕਰ ਪਾਉਂਦੇ? ਪਹਿਲਾਂ ਤਾਂ ਇਹ ਸਾਰੇ ਓਪੋਜੀਸ਼ਨ ਦੇ ਲੀਡਰ ਇਹ ਆਪਣਾ ਸਟੈਂਡ ਕਲੀਅਰ ਕਰਨ, ਕਿਆ ਬਿਕਰਮਜੀਤ ਸਿੰਘ ਮਜੀਠੀਏ ਦੇ ਹੱਕ 'ਚ ਹੈ ਜਾਂ ਬਿਕਰਮਜੀਤ ਸਿੰਘ ਮਜੀਠੀਏ ਦੇ ਉਲਟ ਨੇ। ਪਹਿਲਾਂ ਤਾਂ ਇਹ ਕਲੀਅਰ ਕਰਨ, ਐਨ ਕਲੀਅਰ ਵਰਡਸ 'ਚ ਕਲੀਅਰ ਕਰਨ। ਆ ਜਿਹੜੀ ਇਹਨਾਂ ਦੀ ਆਹ ਅੰਡਰ ਟੇਬਲ, ਓਵਰ ਟੇਬਲ, ਖੱਬੇ ਦੀਆਂ ਗੱਲਾਂ, ਸੱਜੇ ਦੀਆਂ ਗੱਲਾਂ।